ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਇੱਕ ਗਹਿਣਾ ਲੱਭ ਕੇ ਲਿਆਇਆ, ਦਿਖਾ ਦਈਏ ਬਾਈ ਪਹਿਲਾਂ ਗਹਿਣਾ, ਬਾਕੀ ਗੱਲਾਂ ਨਾਲ ਹੁੰਦੇ ਦਿਖਾ ਰਹੇ। ਇੱਧਰ ਮਾਰੀ ਕੈਮਰਾ। ਉਨਾਹਠ ਗਿਆਰਾਂ, ਜਿਨ੍ਹਾਂ ਨੇ ਉਨਾਹਠ ਗਿਆਰਾਂ ਤਿਆਰ ਕਰਵਾਉਣਾ ਨਾ, ਪਹਿਲਾਂ ਵੀਡੀਓ ਦੇਖ ਲਿਓ, ਫੇਰ ਤੁਸੀਂ ਆਪਦਾ ਮਨ ਬਣਾ ਲਿਓ ਵੀ ਤੁਸੀਂ ਆਹ ਲੈਣਾ ਜਾਂ ਕੋਈ ਹੋਰ ਲੈ ਕੇ ਤਿਆਰ ਕਰਵਾਉਣਾ। ਤੇ ਮੈਂ ਅੱਜ ਆਇਆ ਹੋਇਆ ਠੂਲੀਵਾਲ ਤੇ ਮੇਰੇ ਨਾਲ ਅੰਕਲ ਨੇ ਕੁਲਦੀਪ ਗਿੱਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਹਾਲ ਵਧੀਆ ਜੀ।
ਤੇ ਆਹ ਉਨਾਹਠ ਗਿਆਰਾਂ ਕਿੰਨਾ ਮਾਡਲ ਲੱਗ ਕੇ ਤੁਸੀਂ ਤਿਆਰ ਕਰਵਾਇਆ?
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਦੋ ਹਜ਼ਾਰ ਦੋ ਮਾਡਲ ਆ। ਤੇ ਇਹਨੂੰ ਤਿਆਰ ਕਰਾਉਣ ਦੇ ਵਿੱਚ ਤੁਸੀਂ ਕਿੰਨਾ ਕੁ ਟਾਈਮ ਲਾਤਾ?
ਹਾਂਜੀ, ਇਹਨੂੰ ਸਵਾ ਸਾਲ ਲੱਗ ਗਿਆ ਜੀ, ਸਾਲ ਤੋਂ ਉੱਤੇ ਲਾਤਾ ਸੀ।
ਪੂ ਸਾਲ ਨੂੰ ਉੱਤੇ ਲਾਤਾ ਵੀ ਤੁਸੀਂ ਤਿਆਰ ਤਿਆਰ ਕਰਵਾਉਣ।
ਹਾਂਜੀ ਹਾਂਜੀ,
ਠੀਕ ਆ। ਤੇ ਹੁਣ ਤੁਸੀਂ ਜਾਣਾ ਹੈਗਾ ਬਾਹਰ ਕੈਨੇਡਾ ਮੁੰਡੇ ਕੋਲੇ।
ਸ਼ੌਂਕੀਆ ਤੌਰ ਤੇ। ਹਾਂਜੀ ਹਾਂ, ਅਸੀਂ ਤਾਂ ਬੱਚੇ ਦੇ ਕਰਕੇ ਤਿਆਰ ਕਰਾਇਆ ਸੀ, ਉਹਨੇ ਵਿਆਹ ਕਰਕੇ ਵੈਸੇ ਤਿਆਰ ਕਰਾਇਆ ਸੀ ਆਪਦਾ, ਪਹਿਲਾਂ ਤੋਂ ਰੱਖਿਆ ਕਰਕੇ ਵਿਆਹ ਕਰਾ ਕੇ ਤਿਆਰ ਕਰਾਇਆ ਸੀ।
ਅੱਛਾ ਸੌ ਅੱਛਾ ਵਿਆਹ ਵਾਸਤੇ ਤਿਆਰ ਕਰਵਾਇਆ ਸੀ,
ਬਸ ਉਹਨੇ ਦਸ ਗੇੜੇ ਪਿੰਡ ਲਾ ਲਏ ਜਾਂ ਉਹ ਕੁੜੀ ਨੂੰ ਬਹਾ ਲਿਆ ਬਸ ਉੱਥੋਂ ਜਾ ਕੇ, ਬਸ ਇੰਨਾ ਕੀ ਬਸ ਸ਼ੌਂਕ ਆ ਉਹਦੇ ਪੂਰੇ ਕਰ ਲਏ, ਜਾਂ ਜਾਗੋ ਵਾਲੇ ਦਿਨ ਬਸ ਲਿਆਇਆ ਉਧਰੋਂ ਨਾਨਕਾ ਮੇਲ ਨੂੰ ਨਾਲ।
ਬਾਹ ਸ਼ੌਕ ਪੂਰਾ ਕਰ ਲਿਆ ਆਪਦਾ, ਹਨਾ। ਠੀਕ ਆ। ਤੇ ਹੁਣ ਤੁਸੀਂ ਜਾਣਾ ਬਾਹਰ, ਇਹਨੂੰ ਵੇਚ ਕੇ ਜਾਣਾ।
ਹੁਣ ਬਾਹਰ ਜਾਣਾ ਵੇਚ ਕੇ, ਨਹੀਂ ਵੇਚ ਕੇ ਜਾਵਾਂਗੇ, ਨਹੀਂ ਲਾ ਕੇ ਜਾਵਾਂਗੇ ਚੱਕਾਂ ਤੇ, ਬਸ ਗੱਲਾਂ ਹੀ ਦੋ ਨੇ।
ਬਾਅਦ ਫਿਰ ਗੱਲਾਂ ਹੀ ਦੋ ਨੇ।
ਹਾਂ ਹਾਂ ਹਾਂ, ਟਾਇਰ ਜਹਾਜੀ ਮਗਰਲੇ ਦੂਜੇ ਪਾਏ ਵੇ।
ਮੂਹਰੇ ਜਹਾਜੀ ਟਾਇਰ ਪਵਾ ਤੇ ਰੇਡੀਏਟਰ ਆ, ਮੂਹਰਲੇ ਟਾਇਰ ਕਿੰਨੇ ਕਿਤੇ ਪਵਾ ਤੇ?
ਹਾਂ, ਮੂਹਰਲੇ ਤੀਹ ਇਕੱਤੀ ਹਜ਼ਾਰ ਦੇ ਪਏ ਸੀ ਜੀ ਸਣੇ ਰਿੰਬ।
ਸਣੇ ਰਿੰਬ ਇਕੱਤੀ ਹਜ਼ਾਰ ਦੇ, ਪਿਛਲੇ ਪਿਛਲੇ ਪੈਂਹਠ ਹਜ਼ਾਰ ਦੇ।
ਹਾਂਜੀ ਹਾਂਜੀ, ਪਿਛਲੇ ਪੈਂਹਠ ਹਜ਼ਾਰ ਦੇ ਜੀ। ਹਾਂਜੀ,
ਤੇ ਆ ਖੁੱਲਾ ਡੁੱਲਾ ਪਲੇਟਫਾਰਮ ਲਵਾਤਾ।
ਸਾਰਾ ਕੁਛ ਹੋਰ ਤਾਂ ਵੱਢ ਸਾਰਾ ਕੁਛ ਹੀ ਆਪਣੇ ਹੱਥੀਂ ਹੋਇਆ ਵਾ, ਆਪਾਂ ਕਿਹੜਾ ਕੋਈ ਚਾਹੋ ਕਰਿਆ ਗਾ, ਆਪਾਂ ਤਾਂ ਆਪਦੀ ਮਰਜ਼ੀ ਨੂੰ ਆਪ ਬਣਵਾਇਆ ਜਿੰਨਾ ਬਣਵਾਇਆ ਆਪਦੀ ਮਰਜ਼ੀ ਨਾਲ।
ਠੀਕ। ਇਹਦੇ ਟੂਕੇ ਦਾ ਪੇਂਟ ਕਰਵਾਇਆ,
ਟੂਕੇ ਦਾ ਪੇਂਟ ਕੱਲਾ ਇੰਜਣ ਤੋਂ ਪੰਪ ਪੰਪ ਵਾਢੇ, ਉਹ ਕੱਲਾ ਇੰਜਣ ਨਹੀਂ ਇਹਦਾ ਕਰਾਇਆ ਸੀ ਉਹਨੂੰ ਸਹੀ ਦੱਸ ਨਾਲ ਟਾਈਮ ਦੀਆਂ ਕਰਾ ਦੀਆਂ, ਮੂਹਰਲੀਆਂ ਗੇਅਰ ਦੀਆਂ, ਜਿੰਨਾ ਕੁੱਲ ਬਟਾ ਕੁੱਲ ਤੇਲ ਹੈ, ਸਾਰਾ ਕੁਛ ਇੱਕ ਨੰਬਰ ਤੇ ਹੀ ਪਾਇਆ ਹੋਇਆ ਸਾਰਾ ਬਸ।
ਬਾਕੀ ਸਾਰਾ ਪੰਪ। ਠੀਕ ਆ। ਤੇ
ਵਾਢਿਓ ਕੋਈ ਪੈਨ ਕੋਈ ਢਿੱਲ ਨਹੀਂ ਛੱਡੀ ਕਿਤੇ, ਕੋਈ ਬੁੱਸ ਲੱਗਦਾ ਉਹ ਨਹੀਂ ਛੱਡਿਆ।
ਠੀਕ ਆ, ਇੱਥੋਂ ਵੀ ਕਿਸੇ ਪਾਸੇ ਵੀ ਪੋਰਾ ਢਿੱਲ ਨਹੀਂ ਹੈ ਨਾ।
ਹਾਂ, ਕੁੱਲ ਗੇਅਰ ਗੂਰ ਦਾ ਕੁੱਲ ਬਟਾ ਕੁੱਲ, ਨਾ ਨਾ ਕਿਤੋਂ ਨਹੀਂ ਛੱਡੀ ਜੀ।
ਤੇ ਆਹ ਸਲੈਂਸਰ ਚ ਆਹ ਸਲੈਂਸਰ ਕਿੰਨੇ ਕੁ ਦਾ ਲਵਾਤਾ?
ਸਲੈਂਸਰ ਸਾਢੇ ਪੰਜ ਹਜ਼ਾਰ ਦਾ ਜੀ, ਕੱਲਾ ਸਲੈਂਸਰ ਸਾਢੇ ਪੰਜ ਦਾ ਲਵਾਇਆ, ਇਹ ਤਿੰਨ ਹਜ਼ਾਰ ਦਾ ਜੀ।
ਕੱਲਾ ਸਲੈਂਸਰ। ਤੇ ਆਹ ਸਟੀਅਰਿੰਗ ਤਿੰਨ ਹਜ਼ਾਰ ਦਾ ਸਟੀਅਰਿੰਗ ਆ, ਸਤਰੀ
ਸਾਤਰੀ ਸਤਾਰਾਂ ਹਜ਼ਾਰ ਦੀ ਸੀਲਿੰਗ ਹੈ ਜੀ, ਗਿਆਰਾਂ ਹਜ਼ਾਰ ਦੀ ਊਂ ਲਵਾਈ ਸੀ।
ਸਿਸਟਮ ਵੀ ਚੰਗਾ ਲਵਾਤਾ।
ਸੈਟਾਂ ਪਹਿਲਾਂ ਬਾਹਰ ਲਾਤਾ ਸੀ ਉਹਨੇ, ਦੁਬਾਰੇ ਪੱਟ ਕੇ ਫੇਰ ਅੰਦਰ ਕਰਾਇਆ। ਐ ਸੀਗਾ ਵੀ ਅਸੀਂ ਕਿਹੜਾ ਵੇਚਣਾ, ਮੁੰਡਾ ਕਹਿੰਦਾ ਇੱਕ ਨਹੀਂ ਲਵਾਉਣਾ, ਇਹਦੇ ਅੰਦਰ ਅੰਦਰ ਲਾ ਕੇ ਦੇ ਬਸ, ਫੇਰ ਇਹ ਮਹਿੰਗਾ ਲਾ ਕੇ ਦਿੱਤਾ ਉਹਨੇ ਦੁਬਾਰਾ।
ਅੱਛਾ, ਇਹ ਵੀ ਫਿਰ ਖਾਸਾ ਮਹਿੰਗਾ ਲਵਾਤਾ।
ਹਾਂ,
ਤੇ ਇਧਰੋਂ ਪਿੱਛੋਂ ਵੀ ਬਾਈ ਚੈੱਕ ਆ, ਬੇਟ ਵਗੈਰਾ ਇਹ ਬਾਈ ਅੰਕਲ ਜੀ ਨਾਲ ਦੇ ਨੇ?
ਨਾਲ ਦੇ ਨੇ ਲਏ ਰੀਜਨਲ ਨੇ ਆਪਾਂ।
ਅੱਛਾ, ਰੀਜਨਲ ਨੇ ਵੀ, ਮਤਲਬ ਉਨਾਹਠ ਗਿਆਰਾਂ ਦੇ ਨੇ ਰੀਜਨਲ ਹਨਾ।
ਹਾਂ, ਰੀਜਨਲ ਲਏ ਨੇ, ਉਹ ਨਹੀਂ ਹੈਗੇ ਪਲਾਸਟਰ ਦੇ ਲੈ ਕੇ ਲਾਏ ਹੋਏ ਨੇ।
ਮਗਰਾਟ ਤੁਸੀਂ ਨਵੇਂ ਲਵਾਤੇ।
ਮਗਰਾਟ ਨਵੇਂ,
ਤੇ ਆਹ ਹੁੱਕ ਚੈੱਕ ਕਰਾਇਓ, ਲੈ ਜਿੰਨਾ ਮਰਜ਼ੀ
ਕੋਈ ਮਤਲਬ ਹੀ ਨਹੀਂ ਜੀ ਕਿਤੋਂ ਵੀ, ਚਾਹੇ ਝੂਟੀ ਜਾਵੇ ਚਾਹੇ ਕੁਛ ਮਰਜ਼ੀ ਕਰੀ ਜਾਵੇ, ਕਿਤੋਂ ਹਿੱਲਣ ਵਾਲਾ ਨਹੀਂ ਕੋਈ।
ਕਿਸੇ। ਹਾਂ, ਮਤਲਬ ਆਹ ਸੰਗਲ ਸੁੰਗਲ ਵਗੈਰਾ ਸਾਰਾ ਕੁਝ ਤੁਸੀਂ,
ਲਾ ਸੰਗਲਾਂ ਤੋਂ ਲੈ ਕੇ ਆਪਾਂ ਕੋਈ ਨਕਲੀ ਚੀਜ਼ ਨਾ ਲਾਈ ਆ, ਨਟ ਵੀ ਨਹੀਂ ਲਾਇਆ ਦੋ ਨੰਬਰ ਦਾ ਲੈ ਕੇ ਤਾਂ ਆਪਾਂ ਬਾਹਲੀ ਗੱਲ ਕੀ ਹੈ।
ਹਾਂ ਸਾਰਾ ਕੁਝ ਨਵੇਂ ਹੀ ਲਾਈਆਂ ਨੇ।
ਹਾਂ, ਉਹ ਤਾਂ ਆਪਾਂ ਨੂੰ ਕਿਹੜਾ ਕੋਈ ਐਸੀ ਵੇਚਣਾ ਸੀ, ਤਾਂ ਐਸੀ ਵੀ ਅਸੀਂ ਇੱਥੇ ਆ ਵੀ ਚੱਲ ਘਰੇ ਰੱਖਾਂਗੇ ਹੁਣ ਸ਼ੌਂਕੀਆ ਤੌਰ ਤੇ ਪਹਿਲਾਂ ਰੱਖਿਆ ਪਿਆ ਸੀ।
ਤੇ ਜੇ ਆਪਾਂ ਹੁਣ ਗੱਲ ਕਰੀਏ ਤੇ ਕਿੰਨਾ ਕੁ ਰੁਪਈਆ ਲਾਤਾ ਤੁਸੀਂ?
ਇਹ ਤੇ ਅੱਠ ਲੱਖ ਤੋਂ ਉੱਤੇ ਲਾਤਾ ਜੀ।
ਅੱਠ ਲੱਖ ਤੋਂ ਉੱਤੇ ਤੁਸੀਂ ਇਹ ਤੇ ਲਾਤਾ। ਤੇ ਹੁਣ ਦੇਣਾ ਕਿੰਨੇ ਚ ਆਪਾਂ?
ਹਾਂਜੀ ਹਾਂਜੀ, ਬਸ ਦੇ ਦਿਆਂਗੇ, ਇੱਥੇ ਕੀ ਦੇ ਦਿਆਂਗੇ, ਮਾੜਾ ਮੋਟਾ ਘੱਟ ਵੱਧ ਕਰ ਲਾਂਗੇ ਬਸ।
ਮਤਲਬ ਅੱਠ ਲੱਖ ਰੁਪਏ ਡਿਮਾਂਡ ਕਹਿੰਦੇ ਤੁਸੀਂ, ਮੌਕੇ ਤੇ ਕਿੰਨੇ ਦਾ ਦੇ ਦੋਗੇ?
ਹਾਂਜੀ ਹਾਂਜੀ। ਮੌਕੇ ਤੇ ਬਸ ਵੀਹ ਤੀਹ ਘੱਟ ਦੇ ਦਿਆਂਗੇ, ਪੰਜਾਹ ਘੱਟ ਦੇ ਦਿਆਂਗੇ ਬਸ ਵੱਧ ਤੋਂ ਵੱਧ। ਉਹ ਵੀ ਜਾਂਦੀ ਹੱਥ ਨੂੰ, ਉਹ ਵੀ ਜਿੱਕਾਂ ਤੇ ਲਾਉਣ ਨੂੰ ਤਾਂ ਕਹਿੰਦੇ ਆ, ਪੰਜਾਹ ਹਜ਼ਾਰ ਘੱਟ ਨਹੀਂ ਦੇਣ ਨੂੰ ਜੀਅ ਨਹੀਂ ਕਰਦਾ, ਪੈਸੇ ਹੱਥੀਂ ਲਾਏ ਵੇ ਨੇ ਇੱਕ ਤਾਂ।
ਮਤਲਬ ਸਾਢੇ ਸਾਢੇ ਕੁ ਸੱਤ ਲੱਖ ਚ ਦੇ ਦੋਗੇ?
ਹਾਂਜੀ ਹਾਂਜੀ, ਇਦੋਂ ਘੱਟ ਨਹੀਂ ਦਿੰਦੇ ਬਸ।
ਉਹਦੇ ਵਿੱਚ ਵੀ ਹਲਕਾ ਫੁਲਕਾ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਬਸ ਮਾੜਾ ਮੋਟਾ ਜੇ ਕੋਈ ਬਾਹਲਾ ਹੋਇਆ ਉਹ ਮੌਕਾ ਮੌਕੇ ਦੀ ਗੱਲ ਹੈ, ਯਾਨੀ ਕਿ ਮੂਡ ਦੀ।
ਹਾਂ, ਮੌਕੇ ਤੇ ਗੱਲ ਆ ਜਾਣੀ।
ਹਾਂ,
ਤੇ ਇਹਨੂੰ ਸਟਾਰਟਿੰਗ ਸਟਾਰਟ ਕਰਿਓ ਇੱਕ ਵਾਰੀ। ਲਓ ਜੀ, ਵੜ ਕੇ ਚੈੱਕ ਕਰਾਉਣੇ ਹੁਣ ਤੁਹਾਨੂੰ। ਕਰ ਦੋ ਹੀ ਬੰਦ, ਕਰ ਦੋ ਹੀ ਬੰਦ। ਤੇ ਲਾਈਟਾਂ ਲੂਟਾਂ ਵਗੈਰਾ ਸਾਰਾ ਕੁਝ ਚੰਗੀਆਂ ਲਵਾਤੀਆਂ।
ਕੁੱਲ ਬਟਾ ਕੁੱਲ ਜੀ ਸਿਰੇ ਦਾ ਲਵਾਇਆ ਵਾ ਸਾਰਾ, ਆਪਾਂ ਤਾਂ ਕੋਈ ਕਮੀ ਛੱਡੀ ਨਹੀਂ। ਕੋਈ ਅਗਲੇ ਤੋਂ ਰਹਿ ਗਈ ਹੋਵੇ ਲਾਉਣ ਵਾਲੇ ਤੋਂ ਮੈਂ ਕਹਿ ਨਹੀਂ ਸਕਦਾ ਯਾਨੀ ਕਿ।
ਤੇ ਹਾਂ, ਪਿੰਡ ਤੁਹਾਡਾ ਪੈ ਜਾਂਦਾ ਠੂਲੀਵਾਲ।
ਹਾਂ, ਪਿੰਡ ਠੂਲੀਵਾਲ, ਜ਼ਿਲ੍ਹਾ ਬਰਨਾਲਾ।
ਤੇ ਜਿਹੜਾ ਤੁਹਾਡਾ ਨੰਬਰ ਅੰਕਲ ਜੀ ਇੱਕ ਵਾਰੀ ਉਹ ਦੱਸ ਦਿਓ।
ਚੁਰਾਨਵੇਂ ਛੇ ਸੌ ਤੀਹ ਸਤਾਰਾਂ ਚਾਰ ਚੁਹੱਤਰ ਜੀ।
ਤੇ ਲਓ ਜੀ ਸੱਜਣੋ, ਜਿਨ੍ਹਾਂ ਨੇ ਲੈਣਾ ਉਨਾਹਠ ਗਿਆਰਾਂ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ ਹੈਗਾ।